ਤੁਹਾਡੇ ਵਰਗੇ ਗੁਰਸਿੱਖ ਬੰਦੇ ਤੋਂ ਜਿਹਨੇ ਗੁਰੂ ਮਹਾਰਾਜ ਦਾ ਰੂਪ ਧਾਰਿਆ, ਸਿਰ ਤੇ ਪਗੜੀ ਬੰਨੀ ਹੈ, ਦਾੜਾ ਪ੍ਰਕਾਸ਼ ਹੈ, ਤੁਹਾਡੀ ਵੀ ਨਿੱਜੀ ਲਾਈਫ ਹੈ, ਤੁਸੀਂ ਪਤਾ ਨਹੀਂ ਕਿਹੜੇ ਕਿਹੜੇ ਕੰਮ ਕੀਤੇ ਹੋਣਗੇ ਲਾਈਫ ਦੇ ਵਿੱਚ ਜਿਹੜੇ ਦੁਨੀਆ ਨੂੰ ਨਹੀਂ ਪਤਾ। ਦੁਨੀਆ ਦੇ ਮੂਹਰੇ ਉਹਨਾਂ ਨੂੰ ਨੰਗਾ ਕਰਨ ਆਇਆ ਮੈਂ, ਆਹ ਕਰਨਾ ਹੈ ਮੈਂ, ਉਹਨਾਂ ਬਾਰੇ ਸੱਚਾਈ ਦੱਸਣਾ ਹੈ ਮੈਂ। ਕਿਉਂ ਕਿਉਂ ਬਈ, ਕਿਹਨੇ ਹੱਕ ਦਿੱਤਾ? ਇਹ ਬਹੁਤ ਮੰਦਭਾਗੀ ਗੱਲ ਹੈ, ਬਹੁਤ ਨਿੰਦਣਯੋਗ ਗੱਲ ਹੈ, ਜੇ ਮੈਂ ਕਹਾਂ ਕਿ ਬੇਸ਼ਰਮੀ ਦੀ ਵੀ ਗੱਲ ਹੈ। ਪੰਜਾਬੀਓ, ਅੱਜ ਆਪਾਂ ਗੱਲ ਕਰਨੀ ਹੈ ਉਸ ਮਹਾਨ ਇਨਸਾਨ ਦੀ ਜਿਹੜਾ ਹਰ ਵੇਲੇ ਫੇਸਬੁੱਕ ਤੇ ਲਾਈਵ ਰਹਿੰਦਾ ਹੈ, ਸਮਾਜ ਦੀਆਂ ਕੁਰੀਤੀਆਂ ਨੂੰ ਸਮਾਜ ਦੇ ਲੋਕਾਂ ਮੂਹਰੇ ਰੱਖਦਾ ਹੈ, ਉਹਨਾਂ ਘੜੰਮ ਚੌਧਰੀਆਂ ਨੂੰ ਨੰਗਾ ਕਰਦਾ ਜਿਹੜੇ ਮੌਕੇ ਦਾ ਫਾਇਦਾ ਉਠਾਉਂਦੇ ਨੇ ਤੇ ਆਪਣੀ ਆਪਣੀ ਟੋਪੀ ਚਮਕਾਉਂਦੇ ਨੇ। ਮੈਂ ਗੱਲ ਕਰ ਰਿਹਾ ਗਿਆਨੀ ਬੂਟਾ ਸਿੰਘ ਜੀ ਦੀ। ਗਿਆਨੀ ਬੂਟਾ ਸਿੰਘ ਜੀ, ਤੁਸੀਂ ਹਮੇਸ਼ਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਮੈਂ ਤੁਹਾਡੀ ਰਿਸਪੈਕਟ ਕਰਦਾ ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੁੱਦਿਆਂ ਨੂੰ ਹਾਈਲਾਈਟ ਕਰਦੇ ਹੋ। ਕਾਫੀ ਚਿਰ ਤੋਂ ਮੈਂ ਤੁਹਾਨੂੰ ਫੋਲੋ ਵੀ ਕਰ ਰਿਹਾ ਤੇ ਤੁਹਾਡੇ ਵੀਡੀਓਜ਼ ਵੀ ਦੇਖ ਰਿਹਾ। ਕੱਲ ਮੈਂ ਤੁਹਾਡੀ ਵੀਡੀਓ ਦੇਖੀ ਹੈ ਜਿਹਨੂੰ ਦੇਖ ਕੇ ਮੇਰਾ ਬੜ ਮਨ ਬੜਾ ਉਦਾਸ ਹੋਇਆ ਤੇ ਇਹ ਮੈਨੂੰ ਦੇਖ ਕੇ ਮੈਨੂੰ ਇਹ ਲੱਗਾ ਕਿ ਤੁਹਾਡੇ ਤੋਂ ਇਹ ਸਭ ਕੁਝ ਐਕਸਪੈਕਟਡ ਨਹੀਂ ਸੀਗਾ। ਤੁਸੀਂ ਫਿਲਮ ਸਟਾਰ ਤੇ ਐਕਸ ਕ੍ਰਿਕਟਰ ਯੋਗਰਾਜ ਸਿੰਘ ਜੀ ਬਾਰੇ ਜਿਹੜੀ ਸ਼ਬਦਾਵਲੀ ਵਰਤੀ ਹੈ ਜਾਂ ਜਿਹੜੀ ਭਾਸ਼ਾ 'ਚ ਤੁਸੀਂ ਉਹਨਾਂ ਲਈ ਗੱਲ ਕੀਤੀ ਹੈ, ਮੇਰੀ ਨਜ਼ਰ ਵਿੱਚ ਬਹੁਤ ਨਿੰਦਣਯੋਗ ਹੈ। ਨਿੰਦਣਯੋਗ ਕਿਉਂ ਹੈ? ਜਿਹੜੇ ਜਿਹੜੇ ਪੁਆਇੰਟ ਤੁਸੀਂ ਉਹਨਾਂ ਦੇ ਹਾਈਲਾਈਟ ਕੀਤੇ ਕਿ ਵਰਿੰਦਰ ਦੀ ਮੌਤ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਦਾ ਹੱਥ ਸੀ, ਜਿਹੜਾ ਵਰਿੰਦਰ ਪੰਜਾਬੀ ਫਿਲਮਾਂ ਦਾ ਐਕਟਰ ਹੁੰਦਾ ਸੀ। ਸਾਈਂ ਲਾਡੀ ਸ਼ਾਹ ਦੇ ਜਦੋਂ ਜਾਂਦੇ ਨੇ ਤੇ ਟੋਪੀ ਪਾ ਲੈਂਦੇ ਨੇ, ਜਦੋਂ ਬਾਬਾ ਦੀਪ ਸਿੰਘ ਦੀ ਗੱਲ ਕਰਦੇ ਨੇ ਸਿਰ ਤੇ ਦਮਾਲਾ ਬੰਨ੍ਹ ਲੈਂਦੇ ਨੇ, ਜਦੋਂ ਕਿਸਾਨਾਂ ਦੀ ਗੱਲ ਕਰਦੇ ਨੇ ਤਾਂ ਕਹਿੰਦੇ ਕਿਸਾਨੀ ਕਿਸਾਨਾਂ ਨੂੰ ਜਿੰਨੇ ਵੀ ਕਿਸਾਨ ਮੂਹਰੇ ਲੋਕ ਕਿਸਾਨੀ ਲੜਾਈ ਲੜ ਰਹੇ ਨੇ ਇਹਨਾਂ ਸਾਰਿਆਂ ਨੂੰ ਕਰੋ ਪਿੱਛੇ, ਤਾਂ ਮੈਂ ਜਾਣਾ ਤੇ ਜਾ ਕੇ ਮੈਂ ਕਿਸਾਨਾਂ ਦੀ ਗੱਲ ਕਰਾਂਗਾ ਅੱਗੇ ਹੋ ਕੇ ਤੇ ਮੈਂ ਕੋਈ ਨਾ ਕੋਈ ਫਾਸ ਫੈਸਲਾ ਲੈ ਕੇ ਆਵਾਂਗਾ। ਤੁਸੀਂ ਜਿਹੜੀ ਭਾਸ਼ਾ ਇਹਨਾਂ ਦੇ ਲਈ ਵਰਤੀ ਹੈ ਮੇਰੇ ਹਿਸਾਬ ਨਾਲ ਨਿੰਦਣਯੋਗ। ਕਿਉਂ ਕਿ ਯੋਗਰਾਜ ਸਿੰਘ ਜੀ ਇੱਕ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਆਪਣੀ ਸਾਰੀ ਲਾਈਫ ਦੇ ਵਿੱਚ ਕੁਛ ਨਾ ਕੁਛ ਪਾਸੇ ਤੋਂ ਸਟਰਗਲ ਕਰਕੇ ਆਪਣਾ ਨਾਮ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ। ਹਰ ਇਨਸਾਨ ਦੇ ਵਿੱਚ ਬੁਰਾਈਆਂ ਚੰਗਿਆਈਆਂ ਹੁੰਦੀਆਂ ਨੇ, ਹਰ ਇਨਸਾਨ ਹੰਡਰਡ ਪਰਸੈਂਟ ਪਰਫੈਕਟ ਨਹੀਂ ਹੁੰਦਾ। ਤੁਸੀਂ ਵੀ ਨਹੀਂ ਹੋ, ਮੈਂ ਵੀ ਨਹੀਂ ਹਾਂ, ਸਾਡੇ ਵਿੱਚ ਵੀ ਬਹੁਤ ਬੁਰਾਈਆਂ ਜੋ ਮੋਹਰਲਾ ਬੰਦਾ ਨੋਟ ਕਰਦਾ ਤੇ ਸਾਨੂੰ ਦੱਸਦਾ, ਤੇ ਅਸਲੀ ਇਨਸਾਨ ਉਹ ਹੀ ਹੁੰਦਾ ਜਿਹੜਾ ਉਹ ਸੁਣ ਕੇ ਉਹਨੂੰ ਚੇਂਜ ਕਰੇ ਤੇ ਇੰਪਲੀਮੈਂਟ ਕਰ ਲੇ ਲਾਈਫ 'ਚ। ਪਰ ਤੁਸੀਂ ਜਿਸ ਟੋਨ ਦੇ ਵਿੱਚ ਯੋਗਰਾਜ ਸਿੰਘ ਜੀ ਦੇ ਦੁਆਲੇ ਹੋਏ ਹੋ, ਜੇ ਮੈਂ ਸ਼ੁੱਧ ਭਾਸ਼ਾ 'ਚ ਕਹਾਂ, ਤੁਸੀਂ ਦਿਵਾਲੇ ਹੋਏ ਉਹਨਾਂ ਦੇ, ਜਾਂ ਜਿਹੜੇ ਤੁਸੀਂ ਤੰਜ ਕੱਸੇ ਨੇ ਯੋਗਰਾਜ ਸਿੰਘ ਜੀ ਦੇ ਉੱਤੇ, ਇਹ ਬੜੇ ਨਿੰਦਣਯੋਗ ਨੇ। ਯੋਗਰਾਜ ਸਿੰਘ ਜੀ ਉਹਨਾਂ ਦੀ ਪਰਸਨਲ ਲਾਈਫ ਆ, ਉਹ ਕਿੰਨੇ ਵਿਆਹ ਕਰਾਉਂਦੇ ਨੇ, ਕਿਹੜੀ ਵਾਈਫ ਨਾਲ ਉਹਨਾਂ ਦੀ ਬਣਦੀ ਹੈ, ਕਿਹੜੀ ਵਾਈਫ ਨਾਲ ਉਹਨਾਂ ਦੀ ਨਹੀਂ ਬਣਦੀ, ਕਿੰਨੇ ਉਹਨਾਂ ਦੇ ਨਿਆਣੇ ਨੇ, ਕਿਹੜੀ ਵਾਈਫ ਤੋਂ ਉਹਨਾਂ ਦੇ ਕਿੰਨੇ ਨਿਆਣੇ ਨੇ, ਦੂਜੇ ਵਿਆਹ ਤੋਂ ਉਹਨਾਂ ਦੇ ਕਿੰਨੇ ਨਿਆਣੇ ਨੇ, ਇਹ ਟੋਟਲੀ ਉਹਨਾਂ ਦਾ ਪਰਸਨਲ ਮੈਟਰ ਹੈ। ਤੁਹਾਨੂੰ ਕੋਈ ਹੱਕ ਨਹੀਂ ਸੋਸ਼ਲ ਮੀਡੀਆ ਤੇ ਬੈਠ ਕੇ ਤੁਸੀਂ ਕਿਸੇ ਦੀ ਪਰਸਨਲ ਲਾਈਫ ਦੇ ਬਾਰੇ ਗੱਲ ਕਰੋ।
ਤੁਸੀਂ ਸਮਾਜਿਕ ਮੁੱਦਿਆਂ ਬਾਰੇ ਗੱਲ ਕਰੋ, ਸਮਾਜਿਕ ਬੁਰਾਈਆਂ ਬਾਰੇ ਗੱਲ ਕਰੋ। ਤੁਸੀਂ ਕਿਸਾਨੀ ਦੇ ਬੇਸ ਨੂੰ ਬਣਾ ਕਿਸਾਨੀ ਨੂੰ ਬੇਸ ਬਣਾ ਕੇ ਯੋਗਰਾਜ ਸਿੰਘ ਜੀ ਤੇ ਤੰਜ ਕੱਸ ਸਕਦੇ ਸੀ ਕਿ ਇਹ ਕਿਹੜਾ ਯੋਧਾ ਜਿਹੜਾ ਇਕੱਲਾ ਹੀ ਜਾ ਕੇ ਇਨਸਾਫ ਲੈ ਆਊਗਾ। ਤੁਸੀਂ ਇਸ ਗੱਲ ਤੇ ਉਹਨਾਂ ਤੇ ਤੰਜ ਕੱਸ ਸਕਦੇ ਸੀ, ਪਰ ਤੁਹਾਨੂੰ ਕਿਸੇ ਵੀ ਹਾਲ ਵਿੱਚ ਉਹਨਾਂ ਦੀ ਪਰਸਨਲ ਲਾਈਫ ਵਿੱਚ ਨਹੀਂ ਜਾਣਾ ਚਾਹੀਦਾ ਸੀ। ਇਹ ਬਹੁਤ ਮੰਦਭਾਗੀ ਗੱਲ ਹੈ, ਬਹੁਤ ਨਿੰਦਣਯੋਗ ਗੱਲ ਹੈ, ਜੇ ਮੈਂ ਕਹਾਂ ਕਿ ਬੇਸ਼ਰਮੀ ਦੀ ਵੀ ਗੱਲ ਹੈ। ਜੇ ਮੈਨੂੰ ਕੋਈ ਦੋ ਰਾਏ ਨਹੀਂ ਇਹ ਵਰਡ ਯੂਜ਼ ਕਰਨ ਦੇ ਵਿੱਚ ਵੀ ਕਿ ਤੁਹਾਡੇ ਵਰਗੇ ਗੁਰਸਿੱਖ ਬੰਦੇ ਤੋਂ, ਜਿਹਨੇ ਗੁਰੂ ਮਹਾਰਾਜ ਦਾ ਰੂਪ ਧਾਰਿਆ, ਸਿਰ ਤੇ ਪਗੜੀ ਬੰਨੀ ਹੈ, ਦਾੜਾ ਪ੍ਰਕਾਸ਼ ਹੈ, ਐਨ ਹਮੇਸ਼ਾ ਸਮਾਜ ਦੀਆਂ ਕੁਰੀਤੀਆਂ ਦੀ ਗੱਲ ਕਰਨ ਵਾਲਾ ਬੰਦਾ ਅੱਜ ਇੱਕ ਬੰਦੇ ਨੂੰ ਬੇਸ ਬਣਾ ਕੇ ਇਸ ਲੈਵਲ ਤੱਕ ਉਹਨੂੰ ਸੋਸ਼ਲ ਮੀਡੀਆ ਤੇ ਉਛਾਲ ਰਿਹਾ ਕਿ ਉਹਦਾ ਕਰੈਕਟਰ ਆ ਆ, ਯੋਗਰਾਜ ਇਸ ਲੈਵਲ ਦਾ ਬੰਦਾ, ਯੋਗਰਾਜ ਉਸ ਲੈਵਲ ਦਾ ਬੰਦਾ, ਯੋਗਰਾਜ ਦੇ ਵਿੱਚ ਆਹ ਘਾਟਾਂ, ਯੋਗਰਾਜ ਦੇ ਇੰਨੇ ਵਿਆਹ, ਯੋਗਰਾਜ ਦੇ ਹੱਥ ਕਿਤੇ ਨਾ ਕਿਤੇ ਵਰਿੰਦਰ ਦੀ ਮੌਤ ਵਿੱਚ ਵੀ ਆ। ਸੋ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਸਮਾਜਿਕ ਤੌਰ ਤੇ ਇਹ ਐਕਸੈਪਟੇਬਲ ਨੇ? ਤੁਹਾਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਹਲਕੀ ਜਿਹੀ ਵੀ ਸੈਂਸ ਹੈ? ਤੁਹਾਨੂੰ ਲੱਗਦਾ ਕਿ ਇਹ ਗੱਲਾਂ ਕਰਕੇ ਤੁਸੀਂ ਸਿਰਫ ਤੇ ਸਿਰਫ ਨੈਗੇਟਿਵ ਵੇ ਦੇ ਵਿੱਚ ਮਸ਼ਹੂਰ ਹੋਣ ਦੇ ਲਈ ਕਰ ਰਹੇ ਹੋ, ਤਾਂ ਕਿ ਲੋਕਾਂ ਤੋਂ ਤੁਹਾਨੂੰ ਵਾਹ ਵਾਹ ਮਿਲੇ ਤੇ ਤੁਹਾਨੂੰ ਹਾ ਹਾ ਮਿਲੇ ਤੇ ਤੁਹਾਨੂੰ ਕਮੈਂਟ ਮਿਲਣ, ਤੁਹਾਨੂੰ ਸ਼ੇਅਰ ਮਿਲਣ, ਤਾਂ ਕਿ ਫੇਸਬੁੱਕ ਦੀ ਕਮਾਈ ਆਵੇ? ਤੁਹਾਨੂੰ ਇਹ ਲੱਗਦਾ? ਜੇ ਤਾਂ ਇਹ ਬੇਸ ਹੈ ਤੁਹਾਡਾ, ਫੇਰ ਤਾਂ ਹੋਰ ਵੀ ਜ਼ਿਆਦਾ ਨਿੰਦਣਯੋਗ ਹੈ ਤੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਨੇ। ਯੋਗਰਾਜ ਸਿੰਘ ਜੀ ਦੀ ਨਿੱਜੀ ਲਾਈਫ ਹੈ, ਆਪਣੀ ਲਾਈਫ 'ਚੋਂ ਕੀ ਕਰਦੇ ਨੇ। ਤੁਹਾਡੀ ਵੀ ਨਿੱਜੀ ਲਾਈਫ ਹੈ, ਤੁਸੀਂ ਪਤਾ ਨਹੀਂ ਕਿਹੜੇ ਕਿਹੜੇ ਕੰਮ ਕੀਤੇ ਹੋਣਗੇ ਲਾਈਫ ਦੇ ਵਿੱਚ ਜਿਹੜੇ ਦੁਨੀਆ ਨੂੰ ਨਹੀਂ ਪਤਾ। ਤੇ ਜੇ ਕਿਸੇ ਨੂੰ ਪਤਾ ਹੋਣਗੇ, ਉਹ ਆ ਕੇ ਸੋਸ਼ਲ ਮੀਡੀਆ ਤੇ ਏਦਾਂ ਤੁਹਾਡੇ ਬਾਰੇ ਗੱਲਾਂ ਕਰੇ ਕਿ ਗਿਆਨੀ ਬੂਟਾ ਸਿੰਘ ਜਦੋਂ ਵੀਹ ਸਾਲ ਦਾ ਸੀ ਉਦੋਂ ਆਹ ਕਰਦਾ ਸੀ, ਪੰਦਰਾਂ ਦਾ ਸੀ ਆਹ ਕਰਦਾ ਸੀ, ਤੀਹ ਸਾਲ ਦਾ ਸੀ ਆਹ ਕਰਦਾ ਸੀ, ਚਾਲੀ ਸਾਲ 'ਚ ਨਾ ਕੀਤਾ, ਇਹਦੀ ਬੈਕਗ੍ਰਾਉਂਡ ਆਹ ਆ। ਇਹ ਕਿੰਨੀ ਕੁ ਖੂਬੀ ਵਾਲੀ ਗੱਲ ਹੈ, ਕਿੰਨੀ ਕੁ ਇਹ ਅਚੀਵਮੈਂਟ ਹੈ ਲਾਈਫ ਦੀ ਕਿ ਕਿਸੇ ਹੋਰ ਦੀ ਪਰਸਨਲ ਲਾਈਫ ਦੇ ਵਿੱਚ ਜਾ ਕੇ ਉਹਦੇ ਬਾਰੇ ਗੰਦੀ ਸ਼ਬਦਾਵਲੀ ਬੋਲਣੀ। ਸਾਈਂ ਲਾਡੀ ਸ਼ਾਹ ਜੀ ਦੇ ਮੂਹਰੇ ਕੋਈ ਸਿਰ ਝੁਕਾਉਂਦਾ, ਉਹਦੀ ਆਪਣੀ ਪਰਸਨਲ ਚੋਇਸ ਹੈ। ਤੁਸੀਂ ਕਿਸੇ ਤੇ ਕਮੈਂਟ ਨਹੀਂ ਕਰ ਸਕਦੇ, ਕਿਸੇ ਤੇ ਕਮੈਂਟ ਨਹੀਂ ਕਰ ਸਕਦੇ। ਕਿਸੇ ਹੋਰ ਧਰਮ ਨੂੰ ਮੰਨਣ ਵਾਲਾ ਬੰਦਾ ਸ਼ਾਇਦ ਸਿੱਖ ਧਰਮ ਨੂੰ ਫਾਲੋ ਹੀ ਨਹੀਂ ਕਰਦਾ। ਕਿਸੇ ਹੋਰ ਧਰਮ ਨੂੰ ਮੰਨਣ ਵਾਲਾ ਬੰਦਾ, ਹਿੰਦੂ ਧਰਮ ਨੂੰ ਮੰਨਣ ਵਾਲਾ ਬੰਦਾ, ਜੈਨੀ, ਮੁਸਲਮਾਨ, ਮੁਸਲਿਮ ਧਰਮ ਨੂੰ ਮੰਨਣ ਵਾਲਾ ਬੰਦਾ, ਹੋਰ ਦੁਨੀਆ ਦੇ ਜਿੰਨੇ ਵੀ ਧਰਮ ਨੇ, ਕ੍ਰਿਸਚੀਅਨਿਟੀ ਨੂੰ ਮੰਨਣ ਵਾਲਾ ਬੰਦਾ ਸ਼ਾਇਦ ਉਹ ਸਿੱਖੀਜ਼ਮ 'ਚ ਬਲੀਵ ਹੀ ਨਹੀਂ ਕਰਦਾ। ਉਹਦਾ ਪਰਸਨਲ ਰਾਈਟ ਹੈ, ਉਹ ਨਹੀਂ ਬਲੀਵ ਕਰਨਾ ਚਾਹੁੰਦਾ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉਹ ਬਲੀਵ ਨਹੀਂ ਕਰਨਾ ਚਾਹੁੰਦਾ ਤਾਂ ਉਹ ਮਾੜਾ ਹੈ। ਉਹ ਸ਼ਾਇਦ ਸਿੱਖ ਧਰਮ ਨੂੰ ਕਿਸੇ ਹੋਰ ਨਜ਼ਰ ਨਾਲ ਦੇਖਦਾ।
ਉਹਦੀ ਆਪਣੀ ਵੇ ਹੈ ਸਿੱਖੀ ਨੂੰ ਦੇਖਣ ਦੀ। ਅਸੀਂ ਸਿੱਖੀ ਨੂੰ ਫੋਲੋ ਕਰਦੇ ਹਾਂ, ਸਾਡੀ ਆਪਣੀ ਵੇ ਸਿੱਖ ਨੂੰ ਧਰਮ ਨੂੰ ਤਰਜੀਹ ਦੇਣ ਦੀ, ਉਹਦੀ ਰਿਸਪੈਕਟ ਕਰਨ ਦੀ, ਉਹਨੂੰ ਦੁਨੀਆ 'ਚ ਲਿਜਾਣ ਦੀ। ਤੁਸੀਂ ਪਿੰਨ ਪੁਆਇੰਟ ਕਿੱਦਾਂ ਕਰ ਸਕਦੇ ਹੋ ਕਿਸੇ ਨੂੰ ਕਿ ਯੋਗਰਾਜ ਸਿੰਘ ਲਾਡੀ ਸ਼ਾਹ ਦੇ ਮੂਹਰੇ ਸਿਰ ਝੁਕਾਉਂਦਾ ਜੀ, ਉਹਦੀ ਟੋਪੀ ਪਾ ਕੇ ਉਹਦੀ ਇੰਟਰਵਿਊ ਕਰਦਾ ਜੀ? ਸੋ ਉਹਦੀ ਪਰਸਨਲ ਚੋਇਸ ਹੈ, ਉਹਦੀ ਪਰਸਨਲ ਚੋਇਸ ਹੈ। ਉਹ ਕਿਸ ਗੁਰਪੀਰ ਨੂੰ ਇੱਜ਼ਤ ਦਿੰਦਾ, ਕਿਸ ਗੁਰਪੀਰ ਦੀ ਉਹ ਵਾਹ ਵਾਹ ਕਰਦਾ, ਕਿਸ ਗੁਰਪੀਰ ਤੋਂ ਉਹਨੂੰ ਕੁਛ ਸਿੱਖਿਆ, ਕਿਸ ਗੁਰਪੀਰ ਤੋਂ ਉਹਨੂੰ ਕੋਈ ਜ਼ਿੰਦਗੀ ਜੀਣ ਦੀ ਜਾਚ ਆਈ ਹੈ, ਉਹਦੀ ਪਰਸਨਲ ਚੋਇਸ ਹੈ। ਜੇ ਉਹ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਸਿਰ ਝੁਕਾਉਂਦਾ ਤੇ ਕਹਿੰਦਾ ਦੁਨੀਆ ਦੀ ਸਾਰੀ ਦੁਨੀਆ ਦੀ ਸਾਰੀ ਨੌਲੇਜ ਇੱਥੇ ਭਰੀ ਹੈ, ਬ੍ਰਹਿਮੰਡ ਦਾ ਵਿਸਤਾਰ ਇੱਥੇ ਅਵੇਲੇਬਲ ਹੈ, ਇਹ ਉਹਦੀ ਪਰਸਨਲ ਚੋਇਸ ਹੈ। ਤੇ ਕੋਈ ਬੰਦਾ ਕਹਿੰਦਾ ਨਹੀਂ ਜੀ ਮੈਂ ਤਾਂ ਸਿਰਫ ਬਾਈਬਲ ਨੂੰ ਕਹਿੰਦਾ ਕਿ ਬਾਈਬਲ ਹੀ ਦਿੰਦੀ ਹੈ ਪੂਰੇ ਸੰਸਾਰ ਦੀ ਜਾਣਕਾਰੀ, ਗੀਤਾ ਹੀ ਦਿੰਦੀ ਹੈ ਪੂਰੇ ਬ੍ਰਹਿਮੰਡ ਦੀ ਜਾਣਕਾਰੀ। ਆਪਣੀ ਆਪਣੀ ਚੋਇਸ ਹੈ, ਆਪਣੇ ਆਪਣੇ ਮਿੱਥੇ ਹੋਏ ਰਸਤੇ ਨੇ, ਮੰਜ਼ਿਲ ਤਾਂ ਇੱਕ ਹੈ, ਆਪਣੇ ਆਪਣੇ ਰਸਤੇ ਦੇ ਥਰੂ ਹਰੇਕ ਨੇ ਉਸ ਮੰਜ਼ਿਲ ਨੂੰ ਪਾਉਣਾ। ਤੇ ਯੋਗਰਾਜ ਸਿੰਘ ਜੀ ਵੀ ਸਾਈਂ ਲਾਡੀ ਸ਼ਾਹ ਜੀ ਦੇ ਮੂਹਰੇ ਸਿਰ ਝੁਕਾਉਂਦੇ ਨੇ, ਉਹਨਾਂ ਨੂੰ ਕੁਛ ਉੱਥੇ ਦਿਸਦਾ ਹੋਏਗਾ, ਕੁਛ ਮਿਲਿਆ ਹੋਏਗਾ, ਕੁਛ ਮਹਿਸੂਸ ਹੁੰਦਾ ਹੋਏਗਾ, ਉਹਨਾਂ ਦਾ ਪਰਸਨਲ ਬੌਂਡ ਹੈ ਉੱਥੇ। ਜਦੋਂ ਸਾਈਂ ਲਾਡੀ ਸ਼ਾਹ ਜੀ ਦੀ ਜਦੋਂ ਗੱਲ ਕਰਦੇ ਨੇ, ਉਹ ਸਿਰ ਤੇ ਟੋਪੀ ਪਾਉਣ, ਉਹ ਸਿਰ ਤੇ ਕੁਛ ਵੀ ਨਾ ਪਾਉਣ, ਇਹ ਵੀ ਉਹਨਾਂ ਦੀ ਚੋਇਸ ਹੈ। ਤੁਸੀਂ ਕੌਣ ਹੁੰਦੇ ਹੋ ਪਿੰਨ ਪੁਆਇੰਟ ਕਰਨ ਵਾਲੇ ਕਿਸੇ ਨੂੰ? ਅੱਜ ਜਿਹੜੀ ਤੁਸੀਂ ਇਹ ਵੀਡੀਓ ਬਣਾ ਕੇ ਪਾਈ ਹੈ, ਕਿਸੇ ਦੀ ਪਰਸਨਲ ਲਾਈਫ ਉੱਤੇ ਟਿੱਪਣੀਆਂ ਕੀਤੀਆਂ ਨੇ ਜਿਹੜੀਆਂ ਨਿੰਦਣਯੋਗ ਨੇ। Well known person globally Yograj Singh ji, ਤੁਹਾਨੂੰ ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਤੁਸੀਂ ਦੁਨੀਆ ਨੂੰ ਦੁਨੀਆ ਦੇ ਮੂਹਰੇ ਉਹਨਾਂ ਨੂੰ ਨੰਗਾ ਕਰਨ ਆਇਆ ਮੈਂ, ਆਹ ਕਰਨਾ ਹੈ ਮੈਂ, ਉਹਨਾਂ ਬਾਰੇ ਸੱਚਾਈ ਦੱਸਣਾ ਹੈ ਮੈਂ। ਕਿਉਂ ਕਿਉਂ ਬਈ? ਕਿਹਨੇ ਹੱਕ ਦਿੱਤਾ? ਕਿਹਨੇ ਹੱਕ ਦਿੱਤਾ? ਜਾਂ ਤਾਂ ਯੋਗਰਾਜ ਸਿੰਘ ਨੇ ਕੁਛ ਇਦਾਂ ਦਾ ਕੰਮ ਕੀਤਾ ਜਿਹੜਾ ਸਮਾਜ ਦੇ ਲਈ ਗਲਤ ਹੈ, ਕਿਸਾਨੀ ਅੰਦੋਲਨ ਦੇ ਲਈ ਗਲਤ ਹੈ, ਪੰਜਾਬੀਅਤ ਦੇ ਲਈ ਗਲਤ ਹੈ, ਸਿੱਖੀਜ਼ਮ ਲਈ ਗਲਤ ਹੈ, ਫਿਰ ਤਾਂ ਤੁਸੀਂ ਉਹਨਾਂ ਦੇ ਬਾਰੇ ਕਿਸੇ ਬੇਸ ਨੂੰ ਬਣਾ ਕੇ ਤੇ ਪ੍ਰੋਪਰ ਤਰੀਕੇ ਦੇ ਨਾਲ ਉਸ ਬੇਸ ਤੇ ਗੱਲ ਕਰੋ ਜਿਹੜੀ ਮੋਹਰਲੀ ਪਾਰਟੀ ਨੂੰ ਸੁਣਨ ਵਿੱਚ ਵੀ ਇੰਟਰਸਟ ਹੋਵੇ, ਨਾ ਕਿ ਮੈਂ ਕਿਸੇ ਨੂੰ ਨੰਗਾ ਕਰਨਾ ਆ। ਇਹ ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਇਹਦੀ ਯੋਗਰਾਜ ਦੀ ਮੌਤ ਵਿੱਚ ਵੀ ਇਹਦੇ ਹੱਥ ਆ, ਕਿਉਂ? ਪੁਲਿਸ ਡਿਪਾਰਟਮੈਂਟ ਪੰਜਾਬ ਦਾ ਜਿਹੜਾ ਪੰਜਾਬ ਪੁਲਿਸ ਆ, ਉਹ ਇੰਨੀ ਨਿਕੰਮੀ ਆ ਕਿ ਉਹ ਇਸ ਬੇਸ ਤੇ ਆਪਣੀ ਇਨਵੈਸਟੀਗੇਸ਼ਨ ਹੀ ਨਹੀਂ ਕਰ ਸਕੀ। ਇੰਨੀ ਨਿਕੰਮੀ ਆ ਕਿ ਉਹ ਐਫ ਆਈ ਆਰ 'ਚ ਇਹਦਾ ਨਾਂ ਪਾ ਕੇ ਫਾਈਂਡ ਆਊਟ ਹੀ ਨਹੀਂ ਕਰ ਸਕੀ ਕਿ ਕਿਹਨੇ ਉਹਦਾ ਕਤਲ ਕੀਤਾ ਸੀ। ਉਹਨਾਂ ਦੀ ਨਜ਼ਰ ਦੇ ਵਿੱਚ ਯੋਗਰਾਜ ਸਿੰਘ ਜੀ ਠੀਕ ਆ, ਪਰ ਤੁਹਾਡੀ ਨਜ਼ਰ ਦੇ ਵਿੱਚ ਯੋਗਰਾਜ ਸਿੰਘ ਜੀ ਵਰਿੰਦਰ ਦੇ ਕਤਲ 'ਚ ਵੀ ਉਹਦਾ ਹੱਥ ਹੈ। ਸੋ ਕਿੱਡੀਆਂ ਪਰਸਨਲ ਟਿੱਪਣੀਆਂ ਤੁਸੀਂ ਕੀਤੀਆਂ, ਕਿੰਨੀਆਂ ਪਰਸਨਲ ਟਿੱਪਣੀਆਂ, ਪਹਿਲੇ ਵਿਆਹ 'ਚ ਵੀ ਨਿਆਣੇ ਨੂੰ ਦੂਜੇ। So what? It's his personal choice, man. You cannot pinpoint someone. Who are you to pinpoint someone on social media?
ਕਿਹਨੇ ਦਿੱਤਾ ਤੁਹਾਨੂੰ ਹੱਕ ਪਿਨ ਪੁਆਇੰਟ ਕਰਨ ਦਾ ਕਿਸੇ ਨੂੰ ਜਾਂ ਕਿਸੇ ਦੀ ਪਰਸਨਲ ਲਾਈਫ ਬਾਰੇ ਤੁਸੀਂ ਸੋਸ਼ਲ ਮੀਡੀਆ ਤੇ ਗੱਲ ਕੀਤੀ? ਮੇਰਾ ਬੜਾ ਮਨ ਖਰਾਬ ਹੋਇਆ। ਜਿੱਦਾਂ ਦੀ ਐਕਸਪੈਕਟੇਸ਼ਨ ਤੁਹਾਡੇ ਤੋਂ ਸੀ, ਜਿਸ ਲੈਵਲ ਦੀ ਤੁਸੀਂ ਸਿੰਸੈਰਿਟੀ ਦਿਖਾਉਂਦੇ ਹੋ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਉਜਾਗਰ ਕਰਕੇ ਸਮਾਜਿਕ ਕੁਰੀਤੀਆਂ ਨੂੰ, ਆਹ ਨਹੀਂ ਸੀ ਐਕਸੈਪਟੇਬਲ। ਮੇਰਾ ਬੜਾ ਮਨ ਖਰਾਬ ਹੋਇਆ। ਤੁਸੀਂ ਪੰਜਾਬੀਓ, ਮੈਂ ਤੁਹਾਨੂੰ ਵੀ ਕਹਾਂਗਾ ਕਿ ਮੇਰੀ ਟਿੱਪਣੀ ਪਰਸਨਲ ਇਹ ਹੈ ਕਿ ਜੋ ਇਹਨਾਂ ਨੇ ਕੀਤਾ ਸੋਸ਼ਲ ਮੀਡੀਆ ਤੇ ਯੋਗਰਾਜ ਸਿੰਘ ਜੀ ਦੇ ਲਈ ਨਿੰਦਣਯੋਗ ਹੈ, ਗਲਤ ਹੈ।